ਪੰਜਾਬ ਪੁਲਿਸ ਵਿੱਚ ਪੁਲਿਸ ਭਰਤੀ ਪੈਂਡਿੰਗ ਲਿਸਟ ਦੋ ਹਜ਼ਾਰ ਸੋਲਾਂ ਦੀ ਭਰਤੀ ਮੁੜ ਤੋਂ ਸ਼ੁਰੂ ਕਰਨ ਦੀ ਮੰਗ ਨੂੰ ਲੈ ਕੇ ਸੰਗਰੂਰ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਘਰ ਤੋਂ ਥੋੜ੍ਹੀ ਦੂਰ ਮੋਬਾਈਲ ਟਾਵਰ ਤੇ ਚੜ੍ਹ ਕੇ ਇੱਕ ਕੁੜੀ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਸ ਦੇ ਸਾਥੀਆਂ ਵੱਲੋਂ ਉਸ ਮੋਬਾਈਲ ਟਾਵਰ ਦੇ ਨੀਚੇ ਪੱਕਾ ਧਰਨਾ ਲਗਾਇਆ ਗਿਆ ਹੈ ਅਤੇ ਮੰਗ ਕੀਤੀ ਜਾ ਰਹੀ ਹੈ ਕਿ ਪੁਲਿਸ ਭਰਤੀ ਦੋ ਹਜ਼ਾਰ ਸੋਲਾਂ ਪੈਂਡਿੰਗ ਲਿਸਟ ਫਿਰ ਤੋਂ ਸ਼ੁਰੂ ਕੀਤੀ ਜਾਵੇ। ਉਧਰ ਕੁੜੀ ਵੱਲੋਂ ਪਿਛਲੇ ਇੱਕ ਮਹੀਨੇ ਤੋਂ ਧਰਨਾ ਦਿੱਤਾ ਜਾ ਰਿਹਾ ਹੈ ਅਤੇ ਹੁਣ ਪ੍ਰਸ਼ਾਸਨ ਨੂੰ ਧਮਕੀ ਦਿੱਤੀ ਗਈ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਹ ਆਤਮ ਹੱਤਿਆ ਕਰ ਲੇਗੀ।
ਸਰ, ਮੇਰਾ ਨਾਮ ਅਮਨਦੀਪ ਹੈ ਜੀ।
ਕਿਹੜੀ ਯੂਨੀਅਨ ਤੋਂ?
ਅਸੀਂ ਪੰਜਾਬ ਪੁਲਿਸ ਦੋ ਹਜ਼ਾਰ ਸੋਲਾਂ ਵੇਟਿੰਗ ਲਿਸਟ ਵਾਲੇ ਜੀ।
ਕਿੱਥੇ ਬੈਠੇ ਹੋ, ਕਿੰਨੇ ਦਿਨਾਂ ਦੇ ਬੈਠੇ ਹੋ, ਕਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਹੋ?
ਸਰ, ਮੰਗ ਤਾਂ ਸਾਡੀ ਜੁਆਇਨਿੰਗ ਦੀ ਆ ਤੇ ਸਾਨੂੰ ਅੱਜ ਤੀਜੇ ਮਹੀਨੇ ਤਿੰਨ ਤਰੀਕ ਨੂੰ ਚੜ੍ਹੇ ਸੀ ਤੇ ਅੱਜ ਇੱਕ ਡੇਟ ਹੋ ਚੁੱਕੀ ਹੈ, ਇੱਕ ਮੰਥ ਹੀ ਹੋ ਚੱਲਿਆ ਜੀ। ਹਾਂਜੀ ਸਰ, ਮੰਗਾਂ ਇਹੀ ਆ ਵੀ ਸਾਡਾ ਜਿਹੜੀ ਵੇਟਿੰਗ ਲਿਸਟ ਆ, ਉਹਨੂੰ ਮੈਰਿਟ ਨੰਬਰ ਤੇ ਵੈਰੀਫਿਕੇਸ਼ਨ ਹੋਣ ਦੇ ਬਾਵਜੂਦ ਅਜੇ ਤੱਕ ਜੁਆਇਨ ਨਹੀਂ ਕਰਾਇਆ ਗਿਆ ਤੇ ਸਾਡੀ ਤਾਂ ਇਹੀ ਮੰਗ ਆ, ਸੀਐਮ ਨੂੰ ਸਭ ਕੁਝ ਪਤਾ ਹੈ, ਅਸੀਂ ਜੁਆਇਨਿੰਗ ਮੰਗਦੇ ਵੀ ਸਾਨੂੰ ਜੁਆਇਨ ਕਰਾਇਆ ਜਾਵੇ, ਸਾਨੂੰ ਰੁਜ਼ਗਾਰ ਦਿੱਤਾ ਜਾਵੇ।
ਜਿਹੜੀ ਕੁੜੀ ਚੜੀ ਹੋਈ ਆ, ਕਿੰਨੀ ਤਰੀਕ ਦੀ ਚੜੀ ਹੋਈ ਹੈ, ਕਿੱਥੇ ਚੜੀ ਹੋਈ ਹੈ, ਕੀ ਨਾਮ ਆ ਉਹਦਾ?
ਹਰਦੀਪ ਕੌਰ ਆ ਕੁੜੀ ਬੋਹਰ ਤੋਂ ਤੇ ਉਹ ਅੱਜ ਤਕਰੀਬਨ ਤਿੰਨ ਤਰੀਕ ਦੀ ਚੜੀ ਹੋਈ ਆ ਤੇ ਅੱਜ ਇੱਕ ਮੰਥ ਹੋ ਚੱਲਿਆ ਤੇ ਉਹਨਾਂ ਦੀ ਹਾਲਤ ਵੀ ਕਾਫੀ ਨਾਜ਼ੁਕ ਆ।
ਕਿੱਥੇ? ਕਿੱਥੇ ਚੜੀ ਹੋਈ ਆ?
ਉਹ ਆਪਣੇ ਨੈਟਵਰਕ ਟਾਵਰ ਤੇ ਚੜੀ ਹੋਈ ਹੈ ਜੀ।
ਟਾਵਰ ਦੇ ਹਾਲਾਤ ਕਿਹੋ ਜਿਹੇ ਨੇ ਜਦੋਂ ਚੜੀ ਹੈ, ਕਿੰਨੀ ਉਚਾਈ ਤੇ ਬੈਠੀ ਆ?
ਕੋਈ ਨਹੀਂ, ਉਹ ਉਚਾਈ ਤਕਰੀਬਨ ਆਪਣੇ ਸੌ ਦੇ ਕਰੀਬਨ ਫੁੱਟ ਤੇ ਹੈਗੀ ਹੈ ਉਚਾਈ ਤੇ ਜੀ। ਤੇ ਹਾਲ ਆਪੇ ਆਪ ਹਿਸਾਬ ਲਾ ਲਓ ਵੀ ਲੋਹੇ ਦੀ ਚਾਦਰ ਆ ਉੱਤੇ ਤੇ ਇੰਨੀ ਉਚਾਈ ਤੇ ਕਦੇ ਹਨੇਰ ਆ ਜਾਂਦਾ, ਕਦੇ ਬਾਰਿਸ਼ ਆ ਜਾਂਦੀ ਹੈ ਤੇ ਕਾਫੀ ਉਹਦੀ ਹਾਲਤ ਨਾਜ਼ੁਕ ਆ। ਰਾਤ ਨੂੰ ਤੇ ਕਾਫੀ ਠੰਡ ਹੁੰਦੀ ਹੈ ਜੀ।
ਇੰਨਾ ਸਮਾਂ ਹੋ ਗਿਆ ਕਿ ਪ੍ਰਸ਼ਾਸਨਿਕ ਅਧਿਕਾਰੀ ਜਾਂ ਕੋਈ ਤੁਹਾਨੂੰ ਸਮਝੌਤਾ ਜਾਂ ਤੁਹਾਨੂੰ ਕੋਈ ਅ, ਤੁਹਾਡੀ ਮੰਗਾਂ ਪੂਰੀਆਂ ਕਰਨ ਦਾ ਸੁਨੇਹਾ ਲੱਗਿਆ ਹੋਵੇ ਕੋਈ?
ਨਹੀਂ ਨਹੀਂ, ਜਿਹੜੀ ਮੰਗ ਸਾਡੀ ਆ, ਉਹ ਗੱਲਾਂ ਤੇ ਤਾਂ ਆਉਂਦੇ ਹੀ ਨਹੀਂ ਜੀ। ਉਹਦਾ ਆਪਦਾ ਕਹਿੰਦੇ ਥੱਲੇ ਲੈ ਜਾਓ, ਜਾਂਦੇ ਰਹੋ, ਬਸ ਆਹੀ ਕਹਿੰਦੇ ਮਿਲਾ ਦਾਂਗੇ ਜਦੋਂ ਸਾਡਾ ਟਾਈਮ ਲੱਗਿਆ ਜੀ।
ਕੱਲ ਕੁੜੀ ਦੇ ਵੱਲੋਂ ਇੱਕ ਵਾਰਨਿੰਗ ਦਿੱਤੀ ਗਈ ਹੈ, ਕੀ ਵਾਰਨਿੰਗ ਦਿੱਤੀ ਗਈ ਆ?
ਕੁੜੀ ਨੇ ਇਹੀ ਕਿਹਾ ਵੀ ਮੇਰੀ ਬੈਠੇ ਬੈਠੇ ਦੀ ਉੱਤੇ ਹਾਲਤ ਕਾਫੀ ਨਾਜ਼ੁਕ ਹੋ ਚੁੱਕੀ ਆ ਤੇ ਮੇਰੇ ਇੰਨੇ ਦਿਨਾਂ ਦੇ ਅੱਜ ਇੱਕ ਮਹੀਨਾ ਹੋ ਗਿਆ ਜੀ, ਕਿਸੇ ਨੇ ਆ ਕੇ ਸਾਰ ਨਹੀਂ ਲਈ ਗਈ ਤੇ ਮੈਂ ਇਹੋ ਜਿਹੀ ਹਾਲਤ 'ਚ ਆ ਚੁੱਕੀ ਆ ਵੀ ਮੈਂ ਇੱਥੋਂ ਖਾਲੀ ਹੱਥ ਤਾਂ ਜਾ ਨਹੀਂ ਸਕਦੀ ਗੀ। ਉਹ ਕਹਿੰਦੀ ਜਾਂ ਤਾਂ ਮੈਂ ਉੱਤੋਂ ਛਾਲ ਮਾਰ ਦਾਂਗੀ ਤੇ ਜਾਂ ਆਪਦੇ ਆਪ ਨੂੰ ਅੱਗ ਲਾ ਲਾਂਗੀ।
ਕਿਸ ਤਰੀਕੇ ਨਾਲ ਦੇਖਦੇ ਹੋ ਕਿ ਕੁੜੀ ਆ ਜਿਹੜੀ, ਉਹਨੂੰ ਉੱਪਰ ਬੈਠਣਾ ਕਿੰਨਾ ਮੁਸ਼ਕਿਲ ਆ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ, ਕੋਈ ਸਾਰ ਲੈਣ ਨਹੀਂ ਆ ਰਿਹਾ?
ਤਕਰੀਬਨ ਤੇ ਹੁਣ ਇਨਸਾਨੀਅਤ ਨਾਲ ਤੇ ਸਾਰਿਆਂ ਨੂੰ ਪਤਾ ਹੀ ਹੈ ਵੀ ਇਹ ਕੁੜੀ ਦਾ ਇੱਕ ਮਹੀਨੇ ਉੱਤੇ ਰਹਿਣਾ, ਕੁੜੀਆਂ ਨੂੰ ਸੌ ਪ੍ਰੋਬਲਮ ਆ, ਸੌ ਝੰਜਟਾਂ ਉੱਤੇ ਟਾਵਰ ਦੇ ਜੀ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ। ਜੇ ਹੁਣ ਜੇ ਹੁਣ ਇਹਨਾਂ ਨੂੰ ਕਿਸੇ ਨੂੰ ਸ਼ਰਮ ਹੀ ਹੈ ਨਹੀਂ ਆਖਿਆ ਜਾਵੇ ਤਾਂ ਆਉਂਦੇ ਆ, ਕੋਈ ਵੀ ਗੱਲ ਇਹ ਨਹੀਂ ਕਹਿੰਦੇ ਵੀ ਚਲੋ ਯਾਰ ਅਸੀਂ ਕੋਸ਼ਿਸ਼ ਕਰਦੇ, ਬਸ ਸਿਰਫ ਆਪਦਾ ਪੱਲਾ ਝਾੜਨ ਹੀ ਆਉਂਦਾ ਜਿਹੜਾ ਵੀ ਆਉਂਦਾ। ਇਹ ਨਹੀਂ ਵੀ ਕੋ- ਕੋਈ ਇਨਸਾਨੀਅਤ ਨਾਲ ਤੇ ਕਿਸੇ ਦੀ ਬਾਂਹ ਨਹੀਂ ਫੜਦਾ ਹੈਗਾ। ਇਹ ਸੀਐਮ ਇੱਥੇ ਸੰਗਰੂਰ ਦੋ ਤਿੰਨ ਵਾਰੀ ਆ ਗਿਆ ਤੇ ਦੋ ਮਿੰਟ ਜਾਂ ਚਾਰ ਮਿੰਟ ਮਿਲਾਉਣਾ ਕੋਈ ਵੱਡੀ ਗੱਲ ਨਹੀਂ ਗੀ।
ਠੀਕ।